ਕਿਉਂ ਰਹੇ ਆ? ਮਤਲਬ ਅਸੀਂ ਝੂਠੇ ਲੋਕਾਂ ਨੂੰ ਪ੍ਰਮੋਟ ਕਰਨ ਲਈ ਇੱਥੇ ਆਏ ਆ? ਮੈਨੂੰ ਇਹ ਦੱਸੋ ਪਹਿਲਾਂ, ਜਿਹੜੀ ਚੀਜ਼ ਖੜੀ ਹੋ ਝੂਠ ਦੇ ਉੱਤੇ ਆ, ਉਹਨੂੰ ਪ੍ਰਮੋਟ ਕਰਕੇ ਅਸੀਂ ਕਰਾਂਗੇ ਕੀ? ਮੈਨੂੰ ਇਹ ਦੱਸੋ। ਹੁਣ ਕਿਹੜੀ ਚੀਜ਼ ਲਈ ਲੋਕਾਂ ਨੂੰ ਜਾ ਕੇ ਮਿਲੀਏ, ਕਿਹੜੀ ਚੀਜ਼ ਲਈ ਅਸੀਂ ਗਰਾਊਂਡਾਂ ਜਾਈਏ? ਉਹ ਲੋਕਾਂ ਨੂੰ ਜਿਤਾਉਣ ਲਈ ਜਿਹੜੇ ਆਹੀ ਝੂਠੇ ਸਰਟੀਫਿਕੇਟ ਲੈ ਕੇ ਨੇ ਇੱਥੇ, ਦੱਸੋ ਕੀ ਕਰੀਏ? ਹਰ ਤੀਜਾ ਬੱਚਾ ਫੇਕ ਡਾਕੂਮੈਂਟ ਬਣਾਈ ਫਿਰਦਾ। ਔਰ ਤੁਹਾਨੂੰ ਇਹ ਦੱਸ ਦਿੰਦਾ, ਇੱਕ ਬੱਚਾ 4 ਸਾਲ ਉਮਰ ਘਟਾ ਕੇ ਸਾਡੇ ਤਿੰਨ ਸਾਈਕਲ ਜਿੱਤ ਕੇ ਲੈ ਗਿਆ। ਜਦੋਂ ਉਹਦੇ ਡਾਕੂਮੈਂਟ ਚੈੱਕ ਕੀਤੇ, ਤਕਰੀਬਨ ਸਾਰੀ ਬਣਾਈ ਫਿਰਦਾ ਸੀ, ਬਾਅਦ ਚੋਂ ਵੀ ਫੜਿਆ ਗਿਆ। ਹੁਣ ਕਰੀਏ ਕੀ, ਦੱਸੋ? ਮਨ ਇੰਨਾ ਦੁਖੀ ਆ, ਮੈਨੂੰ ਐਂ ਲੱਗ ਰਿਹਾ ਵੀ ਯਾਰ ਅਸੀਂ ਕਰ ਕਿਉਂ ਰਹੇ ਆ? ਮਤਲਬ ਅਸੀਂ ਝੂਠੇ ਲੋਕਾਂ ਨੂੰ ਪ੍ਰਮੋਟ ਕਰਨ ਲਈ ਇੱਥੇ ਆਏ ਆ? ਮੈਨੂੰ ਇਹ ਦੱਸੋ ਪਹਿਲਾਂ, ਜਿਹੜੀ ਚੀਜ਼ ਖੜੀ ਹੋ ਝੂਠ ਦੇ ਉੱਤੇ ਆ, ਉਹਨੂੰ ਪ੍ਰਮੋਟ ਕਰਕੇ ਅਸੀਂ ਕਰਾਂਗੇ ਕੀ? ਮੈਨੂੰ ਇਹ ਦੱਸੋ। ਹੁਣ ਕਿਹੜੀ ਚੀਜ਼ ਲਈ ਲੋਕਾਂ ਨੂੰ ਜਾ ਕੇ ਮਿਲੀਏ, ਕਿਹੜੀ ਚੀਜ਼ ਲਈ ਅਸੀਂ ਗਰਾਊਂਡਾਂ 'ਚ ਜਾਈਏ? ਉਹ ਲੋਕਾਂ ਨੂੰ ਜਿਤਾਉਣ ਲਈ ਜਿਹੜੇ ਆਹੀ ਝੂਠੇ ਸਰਟੀਫਿਕੇਟ ਲੈ ਕੇ ਨੇ ਇੱਥੇ, ਦੱਸੋ ਕੀ ਕਰੀਏ? ਹਰ ਤੀਜਾ ਬੱਚਾ ਫੇਕ ਡਾਕੂਮੈਂਟ ਬਣਾਈ ਫਿਰਦਾ। ਔਰ ਤੁਹਾਨੂੰ ਇਹ ਦੱਸ ਦਿੰਦਾ, ਇੱਕ ਬੱਚਾ 4 ਸਾਲ ਉਮਰ ਘਟਾ ਕੇ ਸਾਡੇ ਤਿੰਨ ਸਾਈਕਲ ਜਿੱਤ ਕੇ ਲੈ ਗਿਆ। ਜਦੋਂ ਉਹਦੇ ਡਾਕੂਮੈਂਟ ਚੈੱਕ ਕੀਤੇ, ਤਕਰੀਬਨ ਸਾਰੀ ਬਣਾਈ ਫਿਰਦਾ ਸੀ, ਬਾਅਦ ਚ ਉਹ ਵੀ ਫੜਿਆ ਗਿਆ। ਹੁਣ ਕਰੀਏ ਕੀ, ਦੱਸੋ? ਹੁਣ ਕਿਹੜੀ ਚੀਜ਼ ਲਈ ਆਪਾਂ ਇੱਥੇ? ਮੈਂ ਤਾਂ ਇਹ ਸੋਚਦਾ ਸੀ ਨਾ, ਜਦੋਂ ਘਰੋਂ ਤੁਰਿਆ, ਮੈਂ ਕਿਹਾ ਚਲੋ ਬੱਚੇ ਚੱਕ ਲੈਂਦੇ ਆ, ਬੱਚਿਆਂ ਦੇ ਨਾਲ ਆਪਾਂ ਮਿਹਨਤ ਕਰਾਂਗੇ, ਇਹਨਾਂ ਨੂੰ ਤਕੜੇ ਕਰੀਏ। ਇਹਨਾਂ 'ਚ ਤਾਂ ਸਭ ਤੋਂ ਵੱਧ ਕਰਪਸ਼ਨ ਆ। ਹੁਣ ਤੁਸੀਂ ਦੇਖੋ ਵੀ ਕਿਉਂ ਨਹੀਂ ਰੇਸ ਹੋ ਰਹੀ, ਬਾਰ-ਬਾਰ, ਬਾਰ-ਬਾਰ ਉਹੀ ਰੌਲਾ। ਹੁਣ ਆਈਂ ਨਹੀਂ ਪਤਾ ਲੱਗ ਰਿਹਾ ਵੀ ਇਹਨਾਂ ਚੋਂ ਕਿਹਦਾ ਅਸਲੀ ਆ, ਕਿਹੜਾ ਜਾਅਲੀ ਆ, ਕਿਹੜਾ ਸਹੀ ਆ। ਹੁਣ ਅਸੀਂ ਵੀ ਨਾਲ ਬਈ ਪਾਪਾਂ ਦੇ ਭਾਗੀ ਬਣ ਰਹੇ ਆ, ਤੁਸੀਂ ਵੀ ਬਣੋਗੇ ਜਿਹੜੇ ਇੱਥੇ ਬੈਠੇ ਹੋ। ਹੁਣ ਇੱਕ ਬੱਚਾ ਘੱਟ ਏਜ ਦਾ, ਉਦੋਂ 4 ਸਾਲ ਦਾ ਬੱਚਾ, ਉਹਨੂੰ ਕਿੱਥੇ ਜਿੱਤਣ ਦੇ ਦੂਗਾ, ਤੁਸੀਂ ਇਹ ਸੋਚੋ। ਹੁਣ ਬਈ ਮਨ ਤਾਂ ਹੈਗਾ ਦੁਖੀ, ਦੇਖੋ ਖੜੇ ਆ ਟਰੈਕ ਤੇ, ਜੀ ਤਾਂ ਕਰਦਾ ਵੀ ਸਾਰਾ ਕੁਝ ਛੱਡ ਕੇ ਘਰ ਨੂੰ ਚਲੇ ਜਾਈਏ, ਕੋਈ ਫਾਇਦਾ ਨਹੀਂ। ਹੁਣ ਫੇਰ ਹੁੰਦਾ ਵੀ ਫੇਰ ਮੈਂ, ਹੁਣ ਤੁਸੀਂ ਕਰੋ ਕੀ ਦੱਸੀਏ। ਹੁਣ ਮੈਂ ਹਰ ਇੱਕ ਬੰਦੇ ਨੂੰ ਇਹ ਕਹੀ ਜਾਂਦਾ ਵੀ ਟਰੈਕ ਤੇ ਥੱਲੇ ਬੈਠ ਜਾਓ, ਥੱਲੇ ਬੈਠ ਜਾਓ, ਹਰ ਇੱਕ ਬੰਦਾ ਟਰੈਕ ਤੇ ਖੜਾ। ਹੁਣ ਇਹ ਤਾਂ ਦੱਸੋ ਵੀ ਅਸੀਂ ਕਿਹੜਾ ਹੌਸਲਾ ਲੈ ਕੇ ਘਰੋਂ ਨਿਕਲੀਏ?
ਟਰੈਕ ਖਾਲੀ ਕਰ ਦਿਓ ਬਾਈ ਜੀ, ਬਾਰ-ਬਾਰ ਬੇਨਤੀ ਕਰ ਰਹੇ ਹਾਂ। ਟਰੈਕ ਤੋਂ ਪਾਸੇ ਹੋ ਜਾਓ ਬਾਈ ਜੀ, ਬਹਿ ਕੇ ਦੇਖ ਲਓ, ਨਜ਼ਾਰਾ ਆਊਗਾ।
ਯਾਰ, ਇਹ ਤਾਂ ਬਹਾਨਾ ਆ ਵੀ ਬੱਚੇ ਦਾ ਆਧਾਰ ਕਾਰਡ ਘਰ ਰਹਿ ਗਿਆ, ਬਰਥ ਸਰਟੀਫਿਕੇਟ ਘਰ ਰਹਿ ਗਿਆ। ਹਰ ਰੋਜ਼ ਵੀਰੇ ਦੇ ਪੇਜ ਦੇ ਉੱਪਰੋਂ ਇਹ ਵੀਡੀਓ ਪੈਂਦੀ ਆ ਵੀ ਆਪਣਾ ਆਧਾਰ ਕਾਰਡ, ਬਰਥ ਸਰਟੀਫਿਕੇਟ ਨਾਲ ਲੈ ਕੇ ਆਇਓ। ਕਦੇ ਹੋਇਆ ਵੀ ਅਸੀਂ ਕੋਈ ਜ਼ਰੂਰੀ ਕੰਮ ਹੋ ਜਾਵਾਂਗੇ ਤਾਂ ਆਧਾਰ ਕਾਰਡ, ਬਰਥ ਸਰਟੀਫਿਕੇਟ ਘਰ ਛੱਡ ਜਾਵਾਂਗੇ? ਕਦੇ ਨਹੀਂ ਹੁੰਦਾ। ਇਹ ਤਾਂ ਬਹਾਨਾ ਜੀ ਕੋਚ ਸਾਹਿਬਾਨਾਂ ਦਾ ਵੀ ਸਾਡੇ ਬੱਚੇ ਦਾ ਆਧਾਰ ਕਾਰਡ ਨਹੀਂ ਹੈਗਾ, ਬਰਥ ਸਰਟੀਫਿਕੇਟ ਨਹੀਂ ਹੈਗਾ।
ਹੁਣ ਜਿਹੜੇ ਬੱਚੇ ਕੋਲੇ ਬਰਥ ਸਰਟੀਫਿਕੇਟ ਨਹੀਂ, ਉਹਨੂੰ ਕਿਵੇਂ ਭਜਾਈਏ ਦੱਸੋ? ਚੱਲ ਇਹ ਤਾਂ ਲੈ ਵੀ ਆਉਣਗੇ ਬਰਥ। ਆ ਗੌਰ ਨਾਲ ਸੁਣਿਓ, ਅਸੀਂ ਬੱਚਾ ਯਾਰ ਫੜਿਆ ਨਾ, ਬਰਥ ਸਰਟੀਫਿਕੇਟ ਜਾਅਲੀ, ਆਧਾਰ ਕਾਰਡ ਜਾਅਲੀ, ਸਕੂਲ ਦੇ ਸਾਰੇ ਸਰਟੀਫਿਕੇਟ ਜਾਅਲੀ। ਕਹਿੰਦਾ ਸਕੂਲ, ਮੈਂ ਕਿਹਾ ਸਕੂਲ ਨੂੰ ਫੋਨ ਕਰੀਏ, ਕਹਾ ਸਕੂਲ ਵੀ ਨਾਲ ਹੀ ਮਿਲਿਆ ਹੋਇਆ।
ਪਾਸਪੋਰਟ ਵੀ।
ਸਕੂਲ ਵਾਲਾ ਪਾਸਪੋਰਟ ਵੀ ਜਾਅਲੀ। ਸਕੂਲ ਵਾਲੇ ਕਹਿੰਦੇ ਕੋਈ ਗੱਲ ਨਹੀਂ, ਕਹਿੰਦੇ ਹਾਂ ਸਾਡਾ ਸਟੂਡੈਂਟ ਆ, ਸਹੀ ਆ। ਸਕੂਲ ਨੂੰ ਹੋਰ ਕੀ ਚਾਹੀਦਾ? ਹੁਣ ਦੱਸੋ ਵੀ ਕੀ ਕਰੀਏ ਆਪਾਂ, ਹੁਣ ਇੱਥੇ ਖੜੇ ਆ।